ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ YouTube channel JEETKVLOGS ਦੇ ਵਿੱਚ। ਅੱਜ ਅਸੀਂ ਤੁਹਾਨੂੰ ਘੁਮਾਵਾਂਗੇ THIKSEY MONASTERY, ਤੁਸੀਂ ਸਾਹਮਣੇ ਦੇਖ ਰਹੇ ਹੋ। ਚਲੋ ਤੁਹਾਨੂੰ ਲੈ ਕੇ ਜਾਂਦੇ ਹਾਂ ਅੱਜ THIKSEY MONASTERY ਦੇ ਸਫ਼ਰ ਦੇ ਵਿੱਚ। ਉੱਤੋਂ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਵੀ ਕੀ ਕੀ ਹੈਗਾ ਇਸ ਦੇ ਅੰਦਰ ਤੇ ਕੀ ਕੀ ਦੇਖਣ ਵਾਲੀਆਂ ਚੀਜ਼ਾਂ ਨੇ। ਸੰਡੇ ਹੋਣ ਕਰਕੇ ਕਾਫੀ ਜ਼ਿਆਦਾ ਟੂਰਿਸਟ ਆਏ ਨੇ, ਦੇਖ ਸਕਦੇ ਹੋ ਤੁਸੀਂ। ਉਹ ਉੱਤੇ ਮੇਨ ਮੰਦਿਰ ਜਿੱਥੇ ਗੌਤਮ ਬੁੱਧ ਜੀ ਦੀ ਸਟੈਚੂ ਆ, ਵੀ ਤੁਹਾਨੂੰ ਦਿਖਾਵਾਂਗੇ। ਚਲੋ ਫਿਲਹਾਲ ਚੱਲਦੇ ਹਾਂ ਅਸੀਂ ਉੱਪਰ ਹੌਲੀ ਹੌਲੀ ਤੇ ਬਾਕੀ ਤੁਹਾਨੂੰ ਉੱਤੇ ਜਾ ਕੇ ਦੱਸਦੇ ਹਾਂ ਜੀ। ਇਹ ਬੁੱਧ ਧਰਮ ਦੇ ਵਿੱਚ ਇਹਨੂੰ ਪ੍ਰੇਅਰ ਵੀਲ ਕਹਿੰਦੇ ਆ, ਕਲੋਕਵਾਈਜ਼ ਇਹਨੂੰ ਘੁਮਾਈਦਾ। ਆਹ ਦੇਖੋ ਕਲੋਕਵਾਈਜ਼ ਘੁਮਾਉਂਦੇ ਇਹਨੂੰ। ਆਹ ਇੱਥੋਂ ਤੁਸੀਂ ਦੇਖ ਸਕਦੇ ਮੇਨ। ਇਹ ਮੇਨ ਦੇਖ ਸਕਦੇ ਤੁਸੀਂ। ਇਹ ਮੋਨੈਸਟਰੀ ਘੱਟੋ ਘੱਟ 600 ਸਾਲ ਪੁਰਾਣੀ ਆ, ਸਨ 1400 ਈਸਵੀ ਦੇ ਵਿੱਚ ਇਹ ਬਣੀ ਸੀ। ਸਾਰਾ ਸਟਰਕਚਰ ਦੇਖ ਸਕਦੇ ਤੁਸੀਂ ਤੇ ਬਹੁਤ ਸੁੰਦਰ। ਇਹ ਇਹਨਾਂ ਦਾ ਫਲੈਗ ਆ।
ਚੱਪਲ ਖੜਾ ਚੱਪਲ ਬੂਟੇ।
ਇਹ ਤੁਸੀਂ ਦੇਖ ਰਹੇ ਹੋ ਮੇਨ ਐਂਟਰੈਂਸ, ਜਿਹਦੇ ਅੰਦਰ ਮਹਾਤਮਾ ਬੁੱਧ ਜੀ ਦਾ ਸਟੈਚੂ ਆ। ਉਹਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਅਸੀਂ ਜਾ ਕੇ। ਮੇਨ ਅਟਰੈਕਸ਼ਨ ਜਿਹੜੀ THIKSEY MONASTERY ਦੀ ਆ, ਤੇ ਉਸ ਤੋਂ ਬਾਅਦ ਤੁਹਾਨੂੰ ਵਿਊ ਦੱਸਾਂਗੇ ਉੱਪਰੋਂ ਵਿਊ ਕਿੱਦਾਂ ਦਾ। ਪਹਿਲਾਂ ਤੁਹਾਨੂੰ ਅੰਦਰੋਂ ਜਾ ਕੇ ਦੱਸਦੇ ਹਾਂ। Take a round in clockwise. Okay, ਤੁਸੀਂ ਦੇਖ ਸਕਦੇ ਹੋ।
Meditation room.
দে তো একটু, আমাকে একটু দে তো ফোনটা।
ਮੈਡੀਟੇਸ਼ਨ ਰੂਮ ਹੈ। ਇੱਥੇ ਬਹਿ ਕੇ ਲਾਮਾ ਲੋਕ ਮੈਡੀਟੇਸ਼ਨ ਕਰਦੇ ਆ, ਭਗਤੀ ਕਰਦੇ ਆ ਆਪਣੀ। ਉਤੋਂ ਅੰਦਰ ਕਾਲੀ ਮਾਤਾ ਜੀ ਦੀ ਸਟੈਚੂ ਵੀ ਹੈਗਾ, ਇਹ ਵੀ ਤੁਹਾਨੂੰ ਦੱਸਾਂਗੇ। ਸਭ ਮੈਡੀਟੇਸ਼ਨ ਵਾਲਾ ਕਮਰਾ ਹੈ। ਇਹ ਮਹਾਤਮਾ ਬੁੱਧ ਜੀ ਦੀ ਸਟੈਚੂ ਦੇਖ ਸਕਦੇ ਹੋ ਤੁਸੀਂ। ਦਲਾਈ ਲਾਮਾ ਜੀ ਦੇ ਸਟੈਚੂ ਲਾਇਆ ਉਹਨਾਂ ਨੇ ਬੈਠਣ ਵਾਸਤੇ। ਇਹ ਸਭ ਜਦੋਂ ਇੱਥੇ ਫੈਸਟੀਵਲ ਹੁੰਦਾ ਤਾਂ ਓਪਨ ਹੁੰਦੇ ਆ। ਇਹ ਕਾਲੀ ਮਾਤਾ ਜੀ ਦਾ ਮੰਦਿਰ ਆ। ਤੇ ਇਹ ਚਿਹਰੇ ਬਹੁਤ ਜ਼ਿਆਦਾ ਡਰਾਵਣੇ ਆ, ਜਦੋਂ ਇੱਥੇ ਫੈਸਟੀਵਲ ਹੁੰਦਾ ਉਦੋਂ ਓਪਨ ਕਰਦੇ ਆ ਤੇ ਬਹੁਤ ਜ਼ਿਆਦਾ ਡਰ ਲੱਗਦਾ। ਦੇਖੋ, ਇਹਦੇ ਬਾਰੇ ਲਿਖਿਆ ਵੀ ਹੈਗਾ। ਆਹ ਹੁਣ ਤੁਸੀਂ ਵਿਊ ਚੈੱਕ ਕਰੋ ਤੇ ਹਵਾ ਇੰਨੀ ਠੰਡੀ ਚੱਲ ਰਹੀ ਹੈ ਨਾ, ਧੁੱਪ ਬਿਲਕੁਲ ਤੇਜ਼ ਆ ਤੇ ਹਵਾ ਬਿਲਕੁਲ ਠੰਡੀ ਇੰਨੀ ਚੱਲ ਰਹੀ ਆ, ਬੱਦਲ ਵੀ ਨਿਕਲਦੇ ਆ ਪਹਾੜਾਂ ਦੇ ਵਿੱਚੋਂ।
ਤੇ ਉਹ ਥੱਲੇ ਹੋਟਲ ਆ ਜਿੱਥੇ ਅਸੀਂ ਰਹਿੰਦੇ ਆ। ਆਹ ਦੇਖੋ, ਇਹ ਹੋਟਲ ਆ ਜਿੱਥੇ ਅਸੀਂ ਰਹੀਦਾ। ਤੇ ਗੁਰੂ ਜੀ ਦਾ ਘਰ ਤੁਹਾਨੂੰ ਮੈਂ ਦੱਸਦਾ, ਉਹ ਲਾਇਬ੍ਰੇਰੀ ਆ ਸਾਹਮਣੇ। ਆਹ ਦੇਖੋ, ਇਹ ਲਾਇਬ੍ਰੇਰੀ ਆ ਤੇ ਉਹਦੇ ਸਾਈਡ ਨਾਲ ਹੀ ਇੱਧਰਲੀ ਸਾਈਡ ਉਹ ਗੁਰੂ ਜੀ ਦਾ ਘਰ ਆ ਜਿੱਥੇ ਗੁਰੂ ਜੀ ਰਹਿੰਦੇ ਥੱਲੇ। ਆਹ ਦੇਖੋ, ਇਹ ਗੁਰੂ ਜੀ ਦਾ ਘਰ ਆ ਤੇ ਇਹ ਮੋਨੈਸਟਰੀ ਆ, ਉੱਪਰੋਂ ਦੇਖ ਸਕਦੇ ਹੋ ਬਿਲਕੁਲ ਟੈਰਿਸ ਤੋਂ। ਬਹੁਤ ਸੋਹਣਾ ਵਿਊ ਆ, ਸੁੰਦਰ ਵਿਊ ਆ। ਥੱਲੇ ਟੂਰਿਸਟ ਘੁੰਮ ਰਿਹਾ ਜਿੱਥੇ ਅਸੀਂ ਗਏ ਸੀ, ਤੁਸੀਂ ਦੇਖ ਸਕਦੇ ਹੋ। ਤੇ ਚਲੋ ਠੀਕ ਆ, ਮਿਲਦੇ ਆ ਫਿਰ ਅਗਲੇ ਵਲੋਗ 'ਚ। ਸਾਰੇ ਖੁਸ਼ ਰਹੋ ਤੇ ਥੋੜ੍ਹੀਆਂ ਬਹੁਤੀਆਂ ਟੈਨਸ਼ਨਾਂ ਨੂੰ ਦੂਰ ਕਰਨ ਵਾਸਤੇ, ਘਰ ਦੀਆਂ ਟੈਨਸ਼ਨਾਂ ਨੂੰ ਦੂਰ ਕਰਨ ਵਾਸਤੇ ਥੋੜ੍ਹਾ ਬਹੁਤਾ ਘੁੰਮੋ, ਬਾਹਰ ਟਾਈਮ ਸਪੈਂਡ ਕਰੋ, ਹੋ ਸਕੇ ਤੇ ਇਕੱਲੇ ਟਾਈਮ ਸਪੈਂਡ ਕਰੋ, ਸ਼ਾਂਤੀ ਨਾਲ ਰਹੋ, ਜਿੱਥੇ ਤੁਹਾਨੂੰ ਪੀਸਫੁਲ ਮਹਿਸੂਸ ਹੋਵੇ ਥੋੜ੍ਹਾ ਜਿਹਾ। ਤੇ ਚਲੋ ਠੀਕ ਆ, ਮਿਲਦੇ ਆ ਨੈਕਸਟ ਵਲੋਗ 'ਚ। Thank you sir.